ਮਿਸਤਰੀ ਚੌਥੇ ਦਿਨ ਬਾਰਾਂ ਫੁੱਟੇ ਕਮਰੇ ਦੀ ਛੱਤ ਪਾ ਦਿੰਦੇ ਸੀ। ਆ ਛੇ ਫੁੱਟ ਖੁੱਡੇ ਦੀ ਨਹੀਂ ਤੀਜੇ ਦਿਨ ਤੱਕ ਛੱਤ ਤੇ। ਉਹਨਾਂ ਨੂੰ ਮੈਂ ਅੱਜ ਆ ਲੈਂਦੇ ਜੇ ਨਾ ਉਹਨਾਂ ਦੀ ਰੇਟ।
ਜੋਰ ਬਾਬਲਾ ਜੋਰਾਂ ਵਾਲੇ ਲੈ ਚੱਲੇ ਨੀ ਹਾਏ। ਇਹ ਕੰਮ ਵਾਲੀ ਸਾਨੂੰ ਬਹੁਤ ਹੀ ਵੱਡਾ ਘਾਟਾ ਪੈਣਾ, ਸਾਡੀ ਇੱਕ ਕੰਮ ਵਾਲੀ ਚੱਲ ਜਾਣੀ ਆ। ਆ ਹੁੰਦੀ ਦਹਿਸ਼ਤ ਭਾਈ। ਹਲਵਾਈ ਕਹਿੰਦਾ ਪਹਿਲਾਂ ਮੇਰੇ ਆਣ ਕੇ ਬਣਿਆ, ਪਿਛਲੀ ਵਾਰ ਸਾਨੂੰ ਤਾਂ ਪਤਾ ਹੀ ਸੀ ਵੈਸੇ, ਕਹਿੰਦਾ ਅੱਜ ਆਣ ਕੇ ਚੈੱਕ ਕਰੋ ਮੈਂ ਕੀ ਕੁਝ ਬਣਾਇਆ। ਤੇ ਬਾਕੀਆਂ ਦੇ ਤਾਂ ਤੁਸੀਂ ਕੇਵੀ ਲਾਇਆ ਆ, ਮੋਟੇ ਵਾਲੇ ਤੇ ਸੰਤਰਾ ਕਿਉਂ ਲਾਇਆ? ਵਧਾਈਆਂ ਹੋਣ। ਕਾ ਮੁਬਾਰਕਾਂ ਭੈਣ ਜੀ, ਮੁਬਾਰਕਾਂ। ਕੱਟੀ ਨੂੰ ਜਨਮ ਦਿੱਤਾ ਜੀ ਭੈਣ ਜੀ ਨੇ, ਕੱਟੀ ਨੂੰ। ਇਸ ਦਾ ਨਾਂ ਰੱਖਿਆ ਜਾਊਗਾ ਹੁਣ ਵੇਖ ਇਹਨੂੰ, ਇਹ ਲੱਛਣ ਕਰਦੀ ਵੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕੀ ਕਹਿਣਾ ਚਾਹੇਂਗੀ?
ਮੈਂ ਇਹ ਕਹਿੰਨੀ ਆ, ਪਹਿਲੇ ਮਿਸਤਰੀ ਚੌਥੇ ਦਿਨ ਬਾਰਾਂ ਫੁੱਟੇ ਕਮਰੇ ਦੀ ਛੱਤ ਪਾ ਦਿੰਦੇ ਸੀ। ਆ ਛੇ ਫੁੱਟ ਖੁੱਡੇ ਦੀ ਨਹੀਂ ਤੀਜੇ ਦਿਨ ਤੱਕ ਛੱਤ ਤੇ।
ਪੇਂਟਰ ਆ ਗਏ ਆ? ਉਹ ਨਹੀਂ ਆਏ।
ਨਾ ਕੋਈ ਪੇਂਟਰ ਤੁਹਾਡਾ ਬੌੜਿਆ ਤੇ ਨਾ ਕੋਈ ਪੇਂਟਰਾਂ ਨੂੰ ਮੈਂ ਅੱਜ ਆ ਲੈਂਦੇ ਜੇ ਨਾ ਉਹਨਾਂ ਦੀ ਰੇਲ ਬਣਾਈ ਤਾਂ ਕਹੀ।
ਤੇ ਪਲੰਬਰ ਦਾ ਜੋਰ ਬਾਬਲਾ ਜੋਰਾਂ ਵਾਲੇ ਲੈ ਚੱਲੇ ਨੀ ਹਾਏ।
ਓਏ ਗਗਨੇ, ਉਹ ਦੂਜਾ ਮੈਨੇ ਇਹ ਰੱਖ ਲੈ ਵੇ ਇੱਕ ਦਿਨ ਹੋਰ।
ਨਹੀਂ, ਇੱਕ ਦਿਨ ਹੋਰ ਰੱਖ ਲਾ, ਉਹਨਾਂ ਕਹਿਣਾ ਜਲਦੀ ਲੈ ਕੇ ਜਾਓ ਇਹਨੂੰ, ਜਲਦੀ ਜਲਦੀ ਲੈ ਜਾਓ ਇਹਨੂੰ ਜਲਦੀ, ਅਸੀਂ ਨਹੀਂ ਰੱਖਣੀ ਹੁਣ।
ਸਾਡੇ ਸਾਡੇ ਤਾਂ ਤਿਆਰੀਆਂ ਕਾ ਪੂਰੀਆਂ।
ਹੈਲੋ, ਮੈਂ ਇਹ ਕੰਮ ਵਾਲੀ ਸਾਨੂੰ ਬਹੁਤ ਹੀ ਵੱਡਾ ਘਾਟਾ ਪੈਣਾ, ਸਾਡੀ ਇੱਕ ਕੰਮ ਵਾਲੀ ਚੱਲ ਜਾਣੀ ਆ।
ਯੈਸ।
ਤੇ ਲੱਖਾਂ ਰੁਪਈਆ ਦੇ ਤੇ ਲੈ ਕੇ ਚੱਲੀ ਆ। ਮੱਚ ਗਈ, ਬਚ ਗਈ। ਹੁਣ ਇੱਥੇ ਰੋੜੇ ਆ ਸਕਦੇ ਆ, ਸੋ ਬਚਾ ਆਪਦਾ ਚੰਗਾ ਆ। ਮਿੱਤਰੋ, ਕਿਤਾਬ ਪੜੋ ਆ ਜਿਹੜੀ ਤੁਹਾਡਾ ਭਲਾ ਜੀ, ਮਨਦੀਪ ਕੌਰ ਔਲਖ ਦੀ। ਕਿਉਂ ਤੇ ਤੁਸੀਂ, ਮੈਂ ਇਹਦਾ ਕੰਟੈਕਟ ਨੰਬਰ ਇਹਨਾਂ ਦਾ ਪਾਉਣਾ ਜੇ ਕਿਸੇ ਨੇ ਮੰਗਾਉਣੀ ਹੋਵੇ ਇਹ ਕਿਤਾਬ ਸਕਰੀਨ ਤੇ। ਮੈਂ ਇਹਦੇ ਬਾਰੇ ਤੂੰ ਤਾਂ ਵਿਆਹ ਆ। ਆ ਹੁੰਦੀ ਦਹਿਸ਼ਤ ਭਾਈ। ਹਲਵਾਈ ਕਹਿੰਦਾ ਪਹਿਲਾਂ ਮੇਰੇ ਆਣ ਕੇ ਬਣਿਆ, ਪਿਛਲੀ ਵਾਰ ਸਾਨੂੰ ਤਾਂ ਪਤਾ ਹੀ ਸੀ ਵੈਸੇ, ਕਹਿੰਦਾ ਅੱਜ ਆਣ ਕੇ ਚੈੱਕ ਕਰੋ ਮੈਂ ਕੀ ਕੁਝ ਬਣਾਇਆ। ਤੇ ਚੈੱਕ ਕਰ ਰਹੇ ਆ, ਠੀਕ ਆ, ਤੁਹਾਨੂੰ ਅਸੀਂ ਰਿਵਿਊ ਦਵਾਂਗੇ ਮਿੰਟੋ ਮਿੰਟ ਨਾਲ ਦੀ ਨਾਲ। ਆ ਹੁੰਦੀ ਦਹਿਸ਼ਤ। ਬਾਕੀਆਂ ਦੇ ਤਾਂ ਤੁਸੀਂ ਕੇਵੀ ਲਾਇਆ ਆ, ਮੋਟੇ ਵਾਲੇ ਤੇ ਸੰਤਰਾ ਕਿਉਂ ਲਾਇਆ? ਇਹ ਚੱਕਰ ਕੀ ਆ?
ਇਹ ਮੋਟੇ ਦੀ ਸਿਹਤ ਦਾ ਧਿਆਨ ਰੱਖੀਦਾ ਜੀ।
ਭੁੱਲਰ ਨੇ ਲਈ ਐਸਪ੍ਰੈਸੋ, ਵਧਾਈਆਂ ਹੋਣ। ਬਹੁਤ ਬਹੁਤ ਐਸਪ੍ਰੈਸ ਸਾਹਮਣੇ ਗੱਡੀ।
ਮੁਬਾਰਕਾਂ ਭੈਣ ਜੀ, ਮੁਬਾਰਕਾਂ। ਕੱਟੀ ਨੂੰ ਜਨਮ ਦਿੱਤਾ ਜੀ ਭੈਣ ਜੀ ਨੇ, ਕੱਟੀ ਨੂੰ। ਇਸ ਦਾ ਨਾਂ ਰੱਖਿਆ ਜਾਊਗਾ। ਹੁਣ ਵੇਖ ਇਹਨੂੰ, ਇਹ ਲੱਛਣ ਕਰਦੀ ਵੇ। ਰੀਨਾ, ਐਸੇ ਮਤ ਕਰੋ। ਇਸ ਕੱਟੀ ਦਾ ਨਾਮ ਬਤਾਏਂ ਕਿਆ ਰੱਖੇਂ? ਮੁਬਾਰਕਾਂ ਹੋਣ ਸਾਰੀਆਂ ਭੈਣਾਂ ਨੂੰ ਭਾਈ, ਮੁਬਾਰਕਾਂ, ਮੁਬਾਰਕਾਂ ਸਾਰੀਆਂ ਭੈਣਾਂ ਨੂੰ। ਵੈਰੀ ਗੁੱਡ, ਅੱਗੋਂ ਮੁਬਾਰਕਾਂ, ਵੈਰੀ ਗੁੱਡ। ਨੋ ਡਾਊਟ ਮੱਝਾਂ ਵਾਲੇ ਕੰਮ 'ਚ ਕਮਾਈ ਅੱਛੀ ਆ, ਪਰ ਐ ਨਹੀਂ ਤੁਸੀਂ ਨਹਾਤੇ ਧੋਤੇ ਹੋਏ ਨਾ ਜਾਂ ਤੁਹਾਨੂੰ ਚਾਅ ਬੜਾ ਹੁੰਦਾ ਯਾਰ। ਹੁਣ ਮੱਝ ਨਵੀਂ ਸੂਈ ਆ, ਆਪਾਂ ਯਾਰ ਕੇ ਉਦੋਂ ਹੀ ਆ ਗਏ ਯਾਰ। ਦੇਖ ਲਓ, ਗੋਹੇ ਦੇ ਵਿੱਚ ਫਿਰ ਰਹੇ ਨੇ ਯਾਰ ਕੇ, ਕੋਈ ਫਿਰਦੀ ਨਹੀਂ ਯਾਰ, ਕਿਉਂਕਿ ਇਹ ਬਹੁਤ ਕੁਝ ਦਿੰਦੀਆਂ ਬੰਦੇ ਨੂੰ। ਇਹਨੂੰ ਐਵੇਂ ਨਹੀਂ ਕਾਲਾ ਸੋਨਾ ਕਹਿੰਦੇ, ਕੋਈ ਗੱਲਬਾਤ ਹੈ ਇਹਦੇ 'ਚ। ਤੇ ਜੇ ਕੋਈ ਵੀ ਸਰਦਾ ਇੱਧਰ ਰਹਿਣਾ ਚਾਹੁੰਦਾ ਤੇ ਉਹ ਡੰਗਰਾਂ ਦਾ ਕਾਰੋਬਾਰ ਕਰੇ। ਵੈਰੀ ਗੁੱਡ ਕਾਰੋਬਾਰ ਆ, ਇੱਕ ਨੰਬਰ ਮਾਹੌਲ ਆ, ਭੁੱਖਾ ਨਹੀਂ ਮਰਦਾ। ਦਸ ਮੱਝਾਂ ਵਾਲਾ ਬੰਦਾ ਕੈਨੇਡਾ ਨੂੰ ਮਾਤ ਪਾਉਂਦਾ ਬਾਈ। ਇੱਧਰ ਕੱਲਾ ਵਧੀਆ ਨਜ਼ਾਰੇ ਲਊ, ਨਾਲੇ ਘਰਦਿਆਂ 'ਚ ਜੇ ਵੀਹ ਰੱਖ ਲਈਆਂ, ਦੋ ਬੰਦੇ ਵੀ ਰੱਖ ਲੂਗੇ ਨਾਲ, ਫਿਰ ਥੋੜੀ ਸਰਦਾਰੀ ਵਾਲਾ ਕੰਮ ਹੋ ਜਾਂਦਾ। ਤੀਹ ਰੱਖ ਲਈਆਂ, ਤਿੰਨ ਬੰਦੇ ਹੋ ਜਾਣਗੇ। ਮਤਲਬ ਚਾਰ ਪਾਓ ਯਾਰ, ਮੈਨੇਜਮੈਂਟ ਦੀ ਵਧੀਆ ਹੋ ਜਾਂਦੀ ਆ। ਤੁਸੀਂ ਮੈਨੇਜਮੈਂਟ ਵਧੀਆ ਕਰ ਲਈ ਤੇ ਤੁਸੀਂ ਨਜ਼ਾਰੇ ਹੀ ਆ। ਸਹੀ ਡਾਈਟ ਰੱਖੀ ਤੇ ਰਿਪੀਟ ਨਹੀਂ ਹੁੰਦਾ ਡੰਗਰ। ਆਪਾਂ ਠੀਕ ਆ, ਖੁਸ਼ ਹੈ ਕੰਮ 'ਚ। Thank you.
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।